ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
Welcome ਕਰਦੇ ਆ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab।
ਜੀ, ਕਿੱਦਾਂ ਹੋ?
ਬਿਲਕੁਲ ਠੀਕ।
ਬਿਲਕੁਲ ਵਧੀਆ।
ਠੀਕ ਹੋ? ਤੇ ਅੱਜ ਕੀ ਲੈ ਕੇ ਆਏ ਹੋ?
ਅੱਜ ਲਾਈਵ ਸ਼ੋਅ ਲੈ ਕੇ ਆਏ ਆ, ਉਹ ਵੀ ਆਪਣੇ ਬੜੇ ਪਿਆਰੇ ਵੀਰ ਦਾ, RAJVIR JAWANDA ਦਾ।
ਮੇਲਾ ਹੈ ਕੋਈ ਮੈਨੂੰ ਲੱਗਦਾ।
RAJVIR JAWANDA ਭਾਜੀ, ਮਿਸ you.
ਬਿਲਕੁਲ।
ਰਾਜਵੀਰ ਭਾਜੀ, ਕਾਸ਼ ਤੁਸੀਂ ਇਸ ਦੁਨੀਆ ਤੇ ਹੁੰਦੇ ਤੇ ਦੇਖ ਲਓ ਕਿ ਇਹਨਾਂ ਨੂੰ ਹੁਣ, ਪਹਿਲੇ ਅਸੀਂ ਕਦੀ ਇਹਨਾਂ ਦੇ ਗਾਣੇ ਨਹੀਂ ਸੁਣੇ ਸੀ, ਬਸ ਆਮ ਰੂਟੀਨ 'ਚ ਸੁਣਦੇ ਸੀਗੇ, ਲੇਕਿਨ ਹੁਣ ਜਦੋਂ ਵੀ ਇਹਨਾਂ ਨੂੰ ਸੁਣੀਦਾ ਵਾ ਤੇ ਦਿਲ ਨੂੰ ਇੰਝ ਇੰਝ ਖਿੱਚ ਪੈਂਦੀ ਆ ਤੇ ਤਕਲੀਫ ਹੁੰਦੀ ਆ ਇੰਨੀ
ਪੈਂਦੀ ਆ, ਹਾਂ, ਵਾਕਈ ਸਹੀ ਗੱਲ ਹੈ। ਕਿ ਇਸ ਦੁਨੀਆ ਤੇ ਨਹੀਂ ਹੈਗੇ।
ਹਾਂ, ਦੇਖ।
ਦੇਖੋ, ਬਾਜ਼ ਲੋਕ ਜਿਵੇਂ ਕਹਿੰਦੇ ਆ ਨਾ, ਕੋਈ ਚੀਜ਼ ਚਲੀ ਜਾਵੇ ਤੇ ਫਿਰ ਉਹਦੀ ਕਦਰ ਦਾ, ਅਹਿਮੀਅਤ ਦਾ ਅੰਦਾਜ਼ਾ ਹੁੰਦਾ ਵਾ।
ਵਾਕਈ ਸਹੀ ਗੱਲ।
ਮੈਨੂੰ ਲੱਗਦਾ ਰਾਜਵੀਰ ਜਵੰਦੇ ਦਾ ਐਵੇਂ ਹੀ ਹੋਇਆ ਤੇ ਐਵੇਂ ਹੀ ਸਿੱਧੂ ਮੂਸੇਵਾਲਾ ਆਪਣੀ ਡੈਥ ਤੋਂ ਬਾਅਦ ਜ਼ਿਆਦਾ ਹੋਰ ਮਸ਼ਹੂਰ ਹੋਏ ਸੀ। ਐਵੇਂ ਹੀ।
ਸਿੱਧੂ ਭਾਜੀ ਤੇ ਆ ਕੇ ਉਹਨਾਂ ਨੂੰ ਹਰ ਕੋਈ ਜਾਣਦਾ ਸੀਗਾ।
ਹਾਂਜੀ।
ਰਾਜਵੀਰ ਭਾਜੀ ਨੂੰ ਵੀ ਹਰ ਕੋਈ ਜਾਣਦਾ ਸੀਗਾ, ਲੇਕਿਨ ਆ ਕੇ ਅਸੀਂ ਇਹਨੂੰ ਮੋਸਟਲੀ ਜਿਵੇਂ ਸਿੱਧੂ ਭਾਜੀ ਨੂੰ ਸੁਣੀਦਾ ਸੀਗਾ, ਉਸ ਟਾਈਪ ਨਾਲ ਨਹੀਂ ਸੁਣੀਦਾ।
ਬਿਲਕੁਲ ਐਵੇਂ ਹੀ ਆ।
ਲੇਕਿਨ ਹੁਣ ਫੀਲ ਹੁੰਦਾ ਇਹਨਾਂ ਨੂੰ ਵੇਖਦੇ ਆ ਨਾ ਤੇ ਹਾਏ, ਗੱਭਰੂ ਜਵਾਨ, ਮਾਂ ਦਾ ਇੰਨਾ ਜਵਾਨ ਪੁੱਤਰ, ਕਾਸ਼ ਕਿ ਮਤਲਬ ਇਸ ਦੁਨੀਆ ਤੋਂ ਨਾ ਜਾਂਦੇ।
ਬਿਲਕੁਲ।
ਅੱਛਾ, ਉਹ ਲਾਈਵ ਸ਼ੋਅ, I think ਕਿਹੜਾ ਮੇਲੇ ਦਾ ਨਾਮ ਕੀ ਸੀਗਾ?
Umra Nangal ਮੇਲਾ।
ਨੰਗਲ ਮੇਲਾ।
HOBBY DHALIWAL ਨੇ ਨਾਲ। ਹਾਂ, ਆਹ ਦੇਖੋ ਨਾ ਇਹਦਾ ਉਹ ਆ। ਅੱਛਾ, ਆਹ ਤੇ ਫਿਲਮਾਂ 'ਚ ਵੀ ਆਉਂਦੇ ਹਨਾ। ਵੇਖੀਏ, ਵੀਡੀਓ ਸਟਾਰਟ ਕਰੀਏ।
ਹਾਂ।
ਬੜੇ ਗੱਲੀ ਬਾਤੀ ਫੱਕੀਆਂ ਉਡਾਉਂਦੇ ਹੁੰਦੇ ਆ ਬੰਦੇ, ਟਾਵੇਂ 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 ਲੇਖਾਂ ਨੂੰ ਹਰਾਉਂਦੇ ਹੁੰਦੇ ਆ ਬੰਦੇ, ਕੋਈ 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 ਲੇਖਾਂ ਨੂੰ ਹਰਾਉਂਦੇ ਹੁੰਦੇ ਆ ਬੰਦੇ।
ਰਾਜਵੀਰ, ਰਾਜਵੀਰ, ਉਰੇ ਆ। ਵੀ ਇਹ ਧੀ ਰਾਣੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਦੀ ਹੈ, ਕੌਣ ਹੈ, ਕਿਵੇਂ ਹੈ, ਪਰ ਇਹ ਪਤਾ ਨਹੀਂ ਕਿਵੇਂ ਵਿਚਾਰੀ ਵਲ ਖਾ ਕੇ ਕਹਿੰਦੀ, ਮੈਨੂੰ ਇੱਕ ਗਾਣਾ ਗਾਉਣ ਦਾ ਮੌਕਾ ਦੇ ਦਿਓ, ਬਾਕੀ ਸਾਰੀ ਦੁਨੀਆ ਜਿੱਥੇ ਮਰਜ਼ੀ ਰਹੇ।
ਓਏ ਜ਼ਬਰਦਸਤ।
ਇਹਦੇ ਕੁਝ ਲਫ਼ਜ਼ ਸੀ, ਮੈਂ ਉਹ ਬੋਲ ਨਹੀਂ ਸਕਦਾ। ਮੈਂ ਪੁੱਤ ਮੇਰਾ ਇੰਨੀ ਜ਼ੋਰ ਸੀ, ਮੈਂ RAJVIR JAWANDA ਨੂੰ ਰੋਕ ਸਕਦਾ ਸੀ, ਇਸ ਚੱਲਦੇ ਮੇਲੇ ਨੂੰ ਰੋਕ ਸਕਦਾ ਸੀ। ਇਹ ਮੇਲਾ ਸਿਖਰ ਤੇ ਸੀ, ਅੱਜ ਦਾ ਮੇਲਾ ਖਤਮ ਸੀ, ਪਰ ਤੂੰ ਧੀਏ ਇਹ ਗੱਲ ਕਹਿਤੀ, ਕੁਛ ਵੱਡੀ ਗੱਲ ਕਹਿਤੀ। ਤੂੰ ਕਹੀ ਕਿ ਜਥੇਦਾਰ ਸਾਹਿਬ ਦੇ ਮੇਲੇ 'ਚ ਮੇਰੇ ਕੋਲੇ ਇੰਨੀ ਵੀ ਜੁਰਤ ਨਹੀਂ ਕਿ ਮੈਂ ਇੱਕ ਗੀਤ ਗਾ ਸਕਾਂ। ਪੁੱਤ, ਤੂੰ ਇੱਕ ਨਹੀਂ ਦੋ ਗਾ ਸਕਦੀ ਹੈ। ਆ ਧੀਏ, ਗਾ।
Wow.
Thank you, thank you so much. ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ।
ਵਾਹ, ਗੁੱਡ ਆਵਾਜ਼।
ਵੀਰ ਜੀ, ਮੈਂ ਵੱਡੀ ਪਾਰਟੀ ਦੇ ਵਿੱਚ ਮੈਂ ਗਾਉਣਾ ਨਹੀਂ ਸੀ, ਪਰ ਮੈਂ ਸੱਚ ਕਵਾਂ, ਇਹਦੇ ਵਿੱਚ ਹੀ ਮੈਂ ਸੱਚ ਕਵਾਂ ਕਿ ਮੈਂ ਆਪਣੇ ਵੀਰ ਸਿੱਧੂ ਮੂਸੇਵਾਲੇ ਦੇ ਨਾਂ ਤੇ ਇੱਕ ਨਾ ਸ਼ਰਧਾਂਜਲੀ ਤੌਰ ਤੇ ਗੀਤ ਲਿਖਿਆ ਸੀਗਾ। ਔਰ ਜਿਸ ਦਿਨ ਮੈਂ ਸੱਚ ਜਾਣਿਓ ਲਿਖਿਆ ਸੀ ਨਾ, ਤੇ ਉਹ ਬਾਈ ਮੇਰੇ ਲਾਗੇ ਬੈਠਾ ਸੀ ਆਤਮਿਕ ਰੂਪ 'ਚ, ਇਸ ਕਰਕੇ ਮੈਂ ਗਾਉਣਾ ਚਾਹੁੰਦੀ ਹਾਂ। ਤੀਜੇ ਸਕੇਲ ਤੋਂ।
ਓਏ ਜੀਓ।
ਹੋ ਇੱਕ ਗੱਲ ਚੇਤੇ ਰੱਖਿਓ, ਜਿੱਦਾਂ ਮੈਂ ਅੱਜ ਇੱਥੇ ਪਹੁੰਚੀ ਆ ਨਾ, ਤੁਸੀਂ ਵੀ ਪਹੁੰਚ ਸਕਦੇ ਹੋ। ਪਤਾ ਕਿਵੇਂ? ਚਾਹੇ ਰਾਹ ਦੇ ਵਿੱਚ ਕੰਡੇ ਹੋਣ, ਆਪਣਾ ਲਕਸ਼ ਦੇਖਿਓ, ਪਹੁੰਚੋਗੇ ਜ਼ਰੂਰ। ਹੋ ਕੀ ਮੈਂ 2 ਮਿੰਟ ਬੈਕ ਲੱਗ ਸਕਦੀ ਹਾਂ ਇਹਦੇ 'ਚ?
ਇੱਕ ਵਾਰੀ ਜ਼ੋਰਦਾਰ ਤਾੜੀਆਂ। ਜਦੋਂ ਕੋਈ ਬੰਦਾ ਹੇਕ ਲਾ ਕੇ ਗਾਉਣਾ ਸ਼ੁਰੂ ਕਰਦਾ ਨਾ, ਇਹ ਜਿੱਦਾਂ ਸਾਡੀ ਭੈਣ ਨੇ ਕਿਹਾ, ਕਹਿੰਦੀ ਇੱਥੇ ਤੱਕ ਮੈਂ ਪਹੁੰਚੀ ਹਾਂ, ਸਾਰੇ ਅਸੀਂ ਇਦਾਂ ਹੀ ਪਹੁੰਚੇ ਹਾਂ, ਅਸੀਂ ਵੀ ਇਦਾਂ ਹੀ ਪਹੁੰਚੇ ਹਾਂ। ਇਹ ਜਿਵੇਂ ਜਿਵੇਂ ਇਹਨਾਂ ਦੀ ਆਵਾਜ਼ ਹੈ ਨਾ, ਕਈ ਵਾਰੀ ਮਾਈਕ ਫੜਾਉਣ ਤੋਂ ਬੜਾ ਡਰ ਲੱਗਦਾ ਹੁੰਦਾ, ਹਰ ਇੱਕ ਬੰਦਾ ਕਹਿੰਦਾ ਸਾਨੂੰ ਮਾਈਕ ਦੇ ਦਿਓ, ਉਹ ਬਾਅਦ ਚ ਕਈ ਵਾਰੀ ਕੁਝ ਹੋਰ ਨਿਕਲ ਜਾਂਦਾ, ਪਰ ਕਮਾਲ, ਰੂਹ ਖੁਸ਼ ਹੋ ਗਈ, ਬਹੁਤ ਵਧੀਆ।
ਧੀਏ ਕਮਾਲ ਆ, ਕਮਾਲ। ਤੂੰ ਸੰਦੀਪ, ਸੰਦੀਪ ਕੌਰ ਹੈ ਇਹਦਾ ਨਾਂ, ਤੇ ਧੀ ਰਾਣੀ ਹੈ, ਸੁਣਨਾ ਗਾ ਪੁੱਤ।
Thank you ਜੀ। ਪਰ ਉਸ ਤੋਂ ਪਹਿਲਾਂ ਕਵਾਂਗੀ, ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਸਵਰਗੀ ਸਿੱਧੂ ਮੂਸੇਵਾਲੇ ਦੀ ਗੱਲ ਕਰਨ ਜਾ ਰਹੀ ਹਾਂ। ਲੋਕੋ ਗੌਰ ਜੇ ਕਰਦੇ ਉਹਦੀਆਂ ਖਰੀਆਂ ਗੱਲਾਂ ਤੇ, ਕਿਉਂ ਕੋਈ ਸਿੱਧੂ ਮੂਸੇਵਾਲਾ ਦੁਨੀਆ ਉੱਤੋਂ ਜਾਵੇ, ਉਹ ਪੈਂਦੀਆਂ ਰਹਿਣ ਲਾਹਨਤਾਂ ਅੱਜ ਵੀ ਉਹਦੇ ਕਾਤਲਾਂ ਤੋਂ, ਜੱਟ ਦਾ ਪੁਤਲਾ ਵੀ ਜਿਉਂਦੇ ਦਾ ਭੁਲੇਖਾ ਪਾਵੇ। ਹੋ ਪਹਿਲੇ ਮੈਨੂੰ ਗੀਤ ਸ਼ੁਰੂ ਕਰ ਲੈਣ ਦਿਓ। ਹੋ ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵੰਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ ਚਲਾਵੰਦੇ। ਲਾਡਾਂ ਨਾਲ ਪਾਲਿਆ ਸੀ ਪੁੱਤ ਮਾਪਿਆਂ ਹੋ ਨਜ਼ਰੋਂ ਬਚਾਵਦੇ, ਵੈਰੀਆਂ ਨੇ ਕੀਤੀ ਨਾ ਸ਼ਰਮ ਰਤਾ ਵੀ ਗੋਲੀਆਂ। ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ, ਨਵੇਂ ਢੰਗ ਵਿੱਚ ਕਲਾਕਾਰੀ ਕਰਕੇ ਨਾਮਣਾ ਸੀ ਖੱਟਦਾ। ਆ ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ, ਦੇਸ਼ ਤੇ ਵਿਦੇਸ਼ ਵਿੱਚ ਨਾਉ ਚੱਲਦਾ ਸੀ ਮੂਸੇ ਵਾਲੇ ਜੱਟ ਦਾ। ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ ਵੇ, ਇਹੋ ਦੁੱਖ ਹੋ ਰਿਹਾ ਹਾਏ। ਮਾਪੇ ਕੱਲੇ ਕੱਲੇ ਕੱਲੇ, ਮਾਪੇ ਕੱਲੇ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਬਹੁਤ ਸਾਰਾ ਪਿਆਰ ਇਸ ਆਡੀਅੰਸ ਵੱਲੋਂ ਬਹੁਤ ਸਾਰਾ ਪਿਆਰ ਹੈ। Thank you so much. ਮੈਂ ਤੁਹਾਡਾ ਦੇਣ ਕਦੇ ਨਹੀਂ ਦੇ ਸਕਦੀ। ਵਾਕਿਆ ਹੀ ਅਮੀਰਾਂ ਦਾ ਦਿਲ ਵੀ ਬਹੁਤ ਅਮੀਰ ਹੁੰਦਾ ਹੈ। ਸੋ ਬਹੁਤ ਬਹੁਤ ਧੰਨਵਾਦ, thank you ਵੀਰ ਜੀ। ਹਾਂ ਹਾਂ, ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ, ਤੇਰੀ ਮੌਤ ਉੱਤੇ ਇਨਸਾਫ ਵਾਲੜਾ ਬੂਟਾ ਕਦੋਂ ਖਿਲਣਾ। ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਓ ਮਿਲਣਾ, ਮਿਲ ਵੀ ਗਿਆ ਜੇ ਤੈਨੂੰ ਇਨਸਾਫ ਤੇ ਤੂੰ ਨਹੀਂ ਓ ਮਿਲਣਾ। ਹੋ ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਮਾਪਿਆਂ ਨੂੰ ਪਿਆ ਘਾਟਾ ਕਿਨੇ ਪੂਰਨਾ, ਇਹੋ ਦੁੱਖ ਹੋ ਰਿਹਾ ਹਾਏ। ਮਾਪਿਆਂ ਨੂੰ ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ, ਮਾਪੇ ਕੱਲੇ ਨਹੀਂ ਓ ਰੋਏ ਮੂਸੇ ਵਾਲਿਆ ਹੋ ਪੰਜਾਬ ਰੋ ਰਿਹਾ। ਰੱਬਾ ਪੁੱਤ ਨਾ ਖੋਵੀਂ ਕਿਸੇ ਮਾਂ ਕੋਲੋਂ, ਤੇ ਕਈ ਪੁੱਤਰਾਂ ਨੂੰ ਰੋਂਦੀਆਂ ਵੇਖੀਆਂ ਮੈਂ। ਹੋ ਜਿਨ੍ਹਾਂ ਦੇ ਤੁਰੀ ਜਾਂਦੇ ਜਿਉਂਦੀਆਂ ਮਰੀ ਜਾਂਦੀਆਂ, ਜੀਣੇ ਤੁਰੀ ਜਾਂਦੇ, ਜਿਉਂਦੀਆਂ ਮਰੀ ਜਾਂਦੀਆਂ, ਤੇ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ, ਹੋ ਬਣੀਆਂ ਪੱਥਰ ਦੀਆਂ ਮੂਰਤਾਂ ਵੇਖੀਆਂ ਮੈਂ। ਹੋਈ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਕੁੜੀਆਂ ਯਾਰਾਂ ਦਾ ਸੀ ਯਾਰ ਬਾਈ ਮੂਸੇ ਵਾਲਿਆ, ਹੋ ਦੁਨੀਆ ਦੀਵਾਨੀਆਂ। ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬਗਾਨੀਆਂ, ਰੱਖਦਾ ਸੀ ਸਦਾ ਨਜ਼ਰਾਂ ਨੀਵੀਆਂ ਵੇਖ ਕੇ ਬੇਗਾਨੀਆਂ। ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਸਭ ਕੁੜੀਆਂ ਦੇ ਵੱਲੋਂ ਸ਼ਰਧਾਂਜਲੀ, ਨਾਲ ਦਿਲ ਰੋ ਰਿਆ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਆ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਆ। ਤੇਰੇ ਜਿਹੇ ਵਿਰਲੇ, ਹੋ ਤੇਰੇ ਜਿਹੇ ਵੇ। ਇਹ ਮੈਂ ਜਿਹੜੀ ਆਖਰੀ ਸਤਰ ਕਹਿਣ ਜਾ ਰਹੀ ਹਾਂ ਨਾ, ਉਹਨਾਂ ਸਾਰੇ ਸ਼ਹੀਦਾਂ ਨੂੰ, ਕਿਉਂਕਿ ਗੀਤ ਮੈਂ ਇੱਕੋ ਦਾ ਟਾਈਮ ਲੈਣਾ। Thank you ਵੀਰ ਜੀ। ਗੀਤ ਮੈਂ ਇੱਕੋ ਦਾ ਟਾਈਮ ਲੈਣਾ, ਪਰ ਕਿਉਂਕਿ ਮੈਨੂੰ ਪਤਾ ਹੈ, ਸਮਝਾ ਮੈਂ ਮਜਬੂਰੀ ਵੀ ਕੀ ਕਰਨ ਵੀਰ ਪਿਆਰੇ, ਸਮਾਂ ਵੀ ਥੋੜਾ ਥੋੜਾ, ਆਰਟਿਸਟ ਵੀ ਬਾਹਲੇ, ਫਿਰ ਵੀ ਤੁਸੀਂ ਇੰਨਾ ਮੇਰਾ ਮਾਣ ਵਧਾਇਆ, ਜਿਉਂਦੇ ਰਹਿਣੇ ਸੇਵਕ ਪਿਆਰੇ ਇਹਨਾਂ ਨੇ ਸੋਹਣਾ ਜਿਹਾ ਵਧੀਆ ਜਿਹਾ ਅੱਜ ਮੇਲਾ ਲਾਇਆ। ਸੋ ਬਹੁਤ ਬਹੁਤ ਧੰਨਵਾਦ ਜੀ, thank you. ਹਾਂ, ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ। ਇਹ ਬਾਬਾ ਜੀਵਨ ਸਿੰਘ ਜਥੇਦਾਰ ਜੀ ਨੂੰ ਔਰ ਸ਼ਹੀਦ ਸੁਖਦੇਵ ਸਿੰਘ ਜੀ ਨੂੰ ਇਹ ਮੇਰੀ ਸ਼ਰਧਾਂਜਲੀ ਹੈ, ਆਖਰੀ ਸਤਰ ਕਹਿਣ ਜਾ ਰਹੀ ਹਾਂ। ਤੇਰੇ ਜਿਹੇ ਪੁੱਤ ਵਿਰਲੇ ਹੀ ਜੰਮਦੇ ਨੇਕ ਮਾਂ ਦੀ ਕੁੱਖ ਚੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ, ਪੈਂਦਾ ਸੀ ਭੁਲੇਖਾ ਭਗਤ ਸਿੰਘ ਦਾ ਤੇਰੇ ਸੋਹਣੇ ਮੁਖ ਤੋਂ। ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਪਾ ਗਿਆ ਏ ਤੂੰ ਰੁਤਬਾ ਸ਼ਹੀਦ ਦਾ, ਤਾਈਓ ਮਾਣ ਹੋ ਰਿਹਾ। ਹਾਏ, ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਹਾ। ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਹਾ। ਹੋ ਮਾਪੇ ਕੱਲੇ ਨਹੀਂ ਰੋਏ ਮੂਸੇ ਵਾਲਿਆ, ਹੋ ਪੰਜਾਬ ਰੋ ਰਿਹਾ।
ਮਾਰ ਦਿਓ ਜੀ ਤਾੜੀ ਇੱਕ ਵਾਰੀ ਖੁੱਲ ਕੇ ਬਾਈ ਸਿੱਧੂ ਮੂਸੇਵਾਲੇ ਲਈ।
ਤੂੰ ਤਾਂ ਮਰ ਜਾਣੀ ਏ, ਮੇਲਾ ਹੀ ਲੁੱਟ ਕੇ ਲੈ ਗਈ। ਜਿਉਂਦੀ ਰਹਿ। ਮੈਨੂੰ ਉੱਥੇ ਦੂਰ ਕਿਤੇ ਪਰਾਂ ਮਿਲੀ,
ਭਾਜੀ ਇੱਕ ਮਿੰਟ।
ਹੁਣ ਨਾ ਕਹਿ ਕੁਛ, ਕਮਾਲ ਹੀ ਕਰਤੀ ਤੂੰ। ਹੁਣ ਨਾ ਕੁਛ ਬੋਲ ਪੁੱਤ, ਹੁਣ ਨਾ ਧੀਏ ਬੋਲ। ਬਸ ਇਹੀ ਬੋਲੂੰਗਾ ਕਿ ਅਗਲੇ ਸਾਲ ਮੇਲਾ ਹੋਊਗਾ ਤਾਂ ਸ਼ੁਰੂਆਤ ਤੂੰ ਕਰੇਂਗੀ। ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਐਡੀ ਫੋਕ ਆਵਾਜ਼, ਮੈਂ RAJVIR JAWANDA ਦੇ ਨਾਲ ਪਿੱਛੋਂ ਅੱਖਾਂ 'ਚ ਅਸੀਂ ਗੱਲਾਂ ਕਰਦੇ ਸੀ ਕਿ ਕਿਆ ਕਮਾਲ ਤੇਰੀ ਟੋਨ ਹੈ, ਕਿਆ ਕਮਾਲ ਆਵਾਜ਼ ਹੈ, ਤੇ ਸਾਰੇ ਪੈਸੇ ਤੇਰੇ ਨੇ ਭੈਣ ਮੇਰੀ ਹੈ, ਧੀਏ ਮੇਰੀ ਹੈ। ਚੁੱਕ ਲਾ, ਚੁੱਕ ਇਹਨੂੰ, ਚੁੱਕ ਸਾਰੇ ਪੈਸੇ। ਨਹੀਂ ਪੁੱਤ, ਤੂੰ ਤੇਰੇ ਪੈਸੇ ਨੇ ਤੇਰੇ ਇਹ, ਮੈਂ ਚੱਕ ਕੇ ਦੇਵਾਂ?
ਵੇ ਜ਼ਬਰਦਸਤ,
ਕਮਾਲ ਕਰਦੀ ਹੈ।
ਯਾਰ ਕਮਾਲ ਵੈਸੇ।
ਇਹ ਸਾਰੇ ਤੇਰੇ ਨੇ ਪੁੱਤ। ਨਹੀਂ,
ਕਮਾਲ ਹੈ।
ਉਹ ਡਿਜ਼ਰਵ ਵੀ
ਇਹ 10,000 20,000
ਉਹ
ਕਰਦੀ ਸੀ ਯਾਰ, ਇੰਨਾ
ਉਹ ਪਾਸੇ
ਡਿਜ਼ਰਵ ਕਰਦੀ ਸੀ, ਵਾਕਈ
ਵਧੀਆ ਉਹਨੇ ਸਿੰਗਿੰਗ
ਕਰੇ,
ਉਹ ਡਿਜ਼ਰਵ ਕਰਦੀ ਸੀ।
ਕੀਤਾ।
ਉਹ ਬੈਗ ਚ ਪਾ ਬਈ ਸਾਰੇ। ਇਹ ਪੁੱਤ ਤੇਰੇ ਨੇ। Thank you ਵੀਰ ਜੀ। ਨਹੀਂ, ਅਗਲੇ ਸਾਲ ਮੇਲੇ ਸਭ ਤੋਂ ਪਹਿਲਾਂ ਤੂੰ ਗਾਉਣਾ ਹੈ। ਉਹ ਬਾਈ ਪਰਮਰਾਜ ਸਿੰਘ Umra Nangal ਹੋਣੀ ਤੇਰਾ ਵੱਡਾ ਸਨਮਾਨ ਕਰਨ ਵਾਸਤੇ ਮੂਹਰੇ ਖੜੇ ਨੇ।
ਬੜੀ ਵੱਡੀ ਗੱਲ।
ਵਾਹ ਯਾਰ, ਕੀ ਬਾਤ ਹੈ, ਕਸਮ ਨਾਲ।
ਅੱਛਾ ਦੇਖ ਲਓ।
ਜ਼ਬਰਦਸਤ, ਰੱਬ ਜਿਹਨੂੰ ਇੱਜ਼ਤ ਦੇਵੇ।
ਹਾਂ, ਉਹ ਆਪਣੇ ਪਰਸ ਦੇ ਵਿੱਚ ਲਿਖ ਕੇ ਕਾਗਜ਼ ਲੈ ਕੇ ਆਈ ਹੋਈ ਸੀਗੀ, ਲੇਕਿਨ ਅਗਰ ਉਹਨੂੰ ਇੱਥੇ ਵੀ ਮੌਕਾ ਨਾ ਮਿਲਦਾ, ਸਭ ਤੋਂ ਵੱਡੀ ਗੱਲ ਆ ਕਿ ਉਹਨੂੰ ਮੌਕਾ ਮਿਲਿਆ ਗਾਣ ਦਾ ਇਸ ਮੇਲੇ ਤੇ,
ਸਹੀ ਗੱਲ ਹੈ।
ਮੌਕਾ ਮਿਲਿਆ,
ਹਨਾ।
ਅੱਛਾ ਦੇਖੋ, ਐਵੇਂ ਹੀ ਹਸਰਤ ਲੈ ਕੇ ਉਹਨੇ ਚਲੇ ਜਾਣਾ ਸੀ ਜੇ ਉਹ
ਐਵੇਂ ਚਲੇ ਜਾਣਾ।
ਚਲੇ ਜਾਣਾ ਸੀ।
ਗੱਲ ਨਾ ਕਰਦੀ। ਇਸੇ ਲਈ ਤੇ ਕਹਿੰਦੇ ਆ ਥੋੜਾ ਅੱਗੇ ਵਧਣਾ ਚਾਹੀਦਾ, ਗੱਲ ਕਰੋ,
ਹਾਂ।
ਗੱਲ ਕਰੋ।
ਕਿਉਂਕਿ ਬਾਤ ਕਰਨੇ ਸੇ ਹੀ ਬਾਤ ਬਣਤੀ ਹੈ।
ਬਿਲਕੁਲ ਇੰਝ ਹੀ ਆ।
ਹਮ।
ਦਿਲ 'ਚ ਰੱਖ
ਗੱਲ ਕਰੋਗੇ ਤੇ ਗੱਲ ਬਣੇਗੀ ਤੁਹਾਡੀ।
ਹਮ।
ਹਾਂਜੀ, ਦਿਲ 'ਚ ਨਹੀਂ ਰੱਖਣੀ ਚਾਹੀਦੀ, ਗੱਲ ਕਰ ਦੇਣੀ ਚਾਹੀਦੀ ਹੈ। ਨਾ ਹੋਣਾ ਨਾ ਹੋਣਾ ਜਾਂ ਹੋਣਾ ਉਹ ਬਾਅਦ ਦੀ ਗੱਲ ਹੈ।
ਹੂੰ। ਉਹ ਪੰਜਾਬੀ ਦੀ
ਹਾਂ।
ਹਾਂ।
ਕਹਾਵਤ ਨਹੀਂ ਇੱਕ, ਮੁੱਲਾ ਸਬਕ ਨਾ ਦੇਗਾ ਤੇ ਘਰ ਵੀ ਨਾ ਵਾਪਸ ਆਉਣ ਦੇਗਾ।
ਲੇਕਿਨ ਵਧੀਆ, ਯਕੀਨ ਮੰਨੋ, ਵਰਡ ਲਾਈਨਸ, ਇੱਕ ਇੱਕ ਸ਼ਬਦ ਜਿਹੜਾ ਸੀਗਾ ਦਿਲ ਨੂੰ
ਯਾਰ ਉਹਨੇ ਲਿਖਿਆ ਖੁਦ,
ਹਾਂ,
ਲੱਗ ਰਿਹਾ ਸੀ, ਖੁਦ
ਉਹਨੇ
ਲੱਗ ਰਿਹਾ ਸੀ।
ਲਿਖਿਆ,
ਲਿਖਿਆ ਖੁਦ।
ਉਹ ਕਹਿੰਦੇ ਜਦੋਂ ਮੈਂ ਲਿਖ ਰਹੀ ਸੀ, ਬਾਈ ਜੀ ਮੇਰੇ ਕੋਲ ਬੈਠੇ ਸੀ।
ਖੁਦ ਲਿਖਿਆ। ਬਾਈ ਮੇਰੇ ਕੋਲ ਸੀਗਾ ਵੇਖੋ।
ਹੂੰ, ਜ਼ਬਰਦਸਤ ਕਸਮ।
ਤੇ ਅੱਛਾ, ਰਾਜਵੀਰ ਭਾਜੀ ਵੀ ਦੇਖੋ ਹੈਗੇ, ਉਹਨਾਂ ਨੂੰ ਪਤਾ ਸੀਗਾ ਕਿ ਦੇਖੋ ਆਹੀ ਸ਼ਬਦ ਰਾਜਵੀਰ ਭਾਜੀ ਤੇ ਵੀ ਯੂਜ਼ ਹੋ ਸਕਦੇ ਆ, ਤੇ ਉਹ ਵੀ ਸੋਚ ਰਹੀ ਸੀ, ਉਹ ਸੋਚਦੀ ਹੋਏਗੀ।
ਹੁਣ ਉਹ ਕੁੜੀ ਸੋਚਦੀ ਹੋਏਗੀ, ਉਹ ਕੁੜੀ
ਹਮ।
ਹਾਂ।
ਹੋਏਗੀ ਨਾ, ਜਿਵੇਂ ਇਹ ਕਹਿੰਦੇ ਦੇ ਪਹਿਲੇ ਦੀ ਵੀਡੀਓ ਆ, ਜ਼ਾਹਿਰ ਥੋੜੀ ਬੜੀ ਹੋ ਗਈ ਹੋਏਗੀ।
ਆ 3 ਹਫ਼ਤੇ 3 ਹਫ਼ਤੇ ਪਹਿਲੇ ਵੈਸੇ ਆਈ ਆ, ਲੇਕਿਨ ਆ ਕੋਈ ਨਵੀਂ ਹੀ ਵੀਡੀਓ I think, ਮਤਲਬ ਕਿ ਕੁਝ ਸਾਲ ਪੁਰਾਣੀ ਹੋਏਗੀ,
ਹਾਂ, ਲੇਕਿਨ ਇਸ ਚੈਨਲ ਤੇ 3 ਹਫ਼ਤੇ ਪਹਿਲੇ।
ਹਾਂ।
ਸਾਲ ਪੁਰਾਣੀ ਹੋਏਗੀ। ਤੇ ਆ ਵਾਕਿਆ ਉਹ ਵੀ ਕੁੜੀ ਦੇਖਦੀ ਹੋਏਗੀ ਤੇ ਸੋਚਦੀ ਕਿ ਵਾਕਈ ਦੇਖੋ ਮੈਂ ਜਿਹੜਾ ਉੱਥੇ ਗਾਉਣ ਆਇਆ ਸੀਗਾ, ਮੈਂ ਉਹਦੇ ਸਟੇਜ ਤੇ ਗਾਉਣ ਗਈ ਤੇ ਦੇਖੋ
ਹੂੰ।
ਹਮ।
ਗਾਇਆ ਮੈਂ ਕਿਹਦੇ ਲਈ ਤੇ ਇਹ ਸਾਬਤ ਕਿਹਦੇ ਤੇ ਹੋ ਰਿਹਾ ਹੈ।
ਬਿਲਕੁਲ।
ਹਮ।
ਹਾਏ ਹਾਏ, ਰਾਜਵੀਰ ਭਾਜੀ ਨੂੰ ਮੈਂ ਦੇਖਦੀ ਪਈ ਸੀਗੀ, ਉਹ ਇੰਝ ਕਲੈਪਿੰਗ ਕਰ ਰਹੇ ਸੀਗੇ ਤੇ
ਓਏ ਹੋਏ,
ਉਹਨਾਂ ਨੇ ਸਿਰ ਤੇ ਆ ਕੇ ਪਿਆਰ ਵੀ ਦਿੱਤਾ।
ਪੱਗ ਲਾਲ ਰੰਗ ਦੀ। ਹਾਂ।
ਉਹ ਬਹੁਤ ਡੀਸੈਂਟ ਬੰਦੇ ਸੀ RAJVIR JAWANDA ਭਾਜੀ।
ਵਾਕਈ ਯਾਰ, ਵਾਕਈ ਦੇਖ ਕੇ ਉਹਨਾਂ ਨੂੰ ਵੱਲ ਵੀ ਦੇਖ ਕੇ ਯਕੀਨ ਨਹੀਂ ਆਉਂਦਾ ਹੈ ਕਿ ਨਾ ਮਤਲਬ ਉਹ ਇਸ ਦੁਨੀਆ ਤੇ ਨਹੀਂ ਹੈਗੇ। ਇਸ ਤਰ੍ਹਾਂ ਹੀ ਸਿੱਧੂ ਭਾਜੀ ਆ ਵੇਖ ਲਓ, ਉਹਨਾਂ ਨੂੰ ਦੁਨੀਆ ਤੋਂ ਗਏ ਕਿੰਨੀ ਦੇਰ ਹੋ ਗਈ ਆ,
ਹਾਂ,
ਹੂੰ।
ਲੇਕਿਨ ਅੱਜ ਵੀ ਉਹ ਇਸ ਤਰ੍ਹਾਂ ਫੀਲ ਹੁੰਦਾ ਕਿ ਉਹ ਜ਼ਿੰਦਾ ਹੈ, ਉਹ ਸਾਡੇ ਵਿੱਚ ਆ, ਕਿਉਂਕਿ ਜਿਹੜਾ ਬੰਦਾ ਦਿਲਾਂ 'ਚ ਵੱਸਦਾ ਹੈ ਨਾ, ਉਹ ਇਸ ਦੁਨੀਆ ਤੋਂ ਜਾ ਕੇ ਵੀ ਨਾ ਉਹ ਸਾਡੇ ਦਿਲਾਂ 'ਚ ਹੀ ਰਹਿੰਦਾ ਹੈ ਹਮੇਸ਼ਾ।
ਬਿਲਕੁਲ ਐਵੇਂ ਹੀ ਆ।
ਤਾਂ ਹੀ ਤੇ ਕਹਿੰਦੇ ਨੇ ਲੈਜੈਂਡ ਨੈਵਰ ਡਾਈ, ਲੈਜੈਂਡ ਨਹੀਂ ਕਦੀ ਮਰਦੇ, ਲੈਜੈਂਡ ਬੰਦਾ।
ਹੂੰ।
ਅੱਛਾ ਮੈਂ
ਦੇਖੋ, ਐਵੇਂ ਹੀ ਕਈ ਲੋਕਾਂ ਨੂੰ ਮੌਕਾ ਮਿਲਿਆ ਸਟੇਜ ਤੇ ਗਾਉਣ ਦਾ ਤਾਂ ਐਵੇਂ ਹੀ ਅੱਗੇ ਨਿਕਲ ਜਾਂਦੇ ਨੇ।
ਯਾਰ
ਹੂੰ।
ਅੱਛੀ ਗੱਲ ਹੈ ਕਿ ਉਹਨਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਨਹੀਂ ਤੇ ਬਾਜ਼ ਲੋਕ ਤੇ ਬਹੁਤ ਮਗਰੂਰ ਹੁੰਦੇ ਨੇ।
ਹਾਂ ਬਿਲਕੁਲ। ਅੱਛਾ ਆ ਆ ਦੁਨੀਆ ਦਾ ਇੰਨਾ ਪਿਆਰ ਦੇਖ ਕੇ, ਜਿਸ ਤਰ੍ਹਾਂ ਕਿ ਹਜੇ ਤੱਕ ਸਿੱਧੂ ਭਾਜੀ ਨੂੰ ਟ੍ਰਿਬਿਊਸ਼ਨਾਂ ਜਿਹੜੀਆਂ ਉਹ ਪੇਸ਼ ਕਰਦੇ ਆ ਵੱਡੇ
ਹਾਂ।
ਹੂੰ।
ਵੱਡੇ ਸਿੰਗਰ, ਤੇ ਮਤਲਬ ਆ ਸਾਰੀਆਂ ਚੀਜ਼ਾਂ ਦੇਖ ਕੇ ਜਿਸਨੇ ਮਤਲਬ ਆ ਗਲੀਜ਼ਾਨਾ ਹਰਕਤ ਕੀਤੀ ਹੋਏਗੀ ਸਿੱਧੂ ਭਾਜੀ ਨੂੰ ਮਾਰਨ ਦੀ, ਉਹ ਕਿਤੇ ਨਾ ਕਿਤੇ ਬੈਠੇ ਸੋਚਦਾ
ਹੂੰ।
ਇਹਨੇ ਕਿਹਾ ਨਹੀਂ ਲੱਖ ਵਾਰੀ ਲਾਹਨਤ ਉਹਦੇ ਉੱਤੇ।
ਪਛਤਾਉਂਦਾ ਤੇ ਹੋਏਗਾ। ਹਾਂ, ਪਛਤਾਉਂਦਾ ਹੋਏਗਾ, ਯਾਰ ਜਿਹਦੀ ਤਰੱਕੀ ਨੂੰ ਮੈਂ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਤੇ
ਹਾਂ,
ਉਹ
ਉਹ ਵੱਧਦੀ
ਹਜੇ ਵੀ ਅਰੂਜ ਤੇ ਆ,
ਮਜ਼ੀਦ ਉਹ
ਜਾਂਦੀ, ਉਹ ਵੱਧਦੀ ਜਾਂਦੀ।
ਵੱਧਦੀ ਜਾ ਰਹੀ ਆ।
ਹਜੇ ਹੀ ਬਿਲ ਬੋਰਡ ਤੇ ਚੜਿਆ ਹੋਇਆ।
ਹਾਂ।
ਬਿਲਬੋਰਡ ਤੇ ਚੜਿਆ ਹੈ ਬਿਲਕੁਲ ਜੀ।
ਹੂੰ।
ਬਾਕੀ ਬਹੁਤ ਵਧੀਆ ਲੱਗਿਆ, ਸ਼ੁਕਰ ਆ ਵੀਡੀਓ ਸਾਡੇ ਸਾਹਮਣੇ ਆਈ ਤੇ ਅਸੀਂ ਵੇਖੀ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ।
ਹੂੰ।
ਭੈਣ ਨੂੰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹ ਸਪੋਰਟ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਹੂੰ।
ਤੁਹਾਨੂੰ ਕਿੱਦਾਂ ਲੱਗੀ ਵੀਡੀਓ ਜੀ, ਕਮੈਂਟ ਕਰਕੇ ਲਾਜ਼ਮੀ ਦੱਸਣਾ।
ਬਿਲਕੁਲ।
ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ।
ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਚ ਰੱਖੇ।